ਅੱਧਾ ਘੰਟਾ ਉਹਨਾਂ ਨੇ ਸਾਰੇ ਕਿਸਾਨਾਂ ਦੀ ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਆਏ ਸੀ ਸਾਰਿਆਂ ਦੀ ਗੱਲ ਸੁਣੀ ਸਾਰਿਆਂ ਨਾਲ ਆਹੀ ਗੱਲ ਸਾਰਿਆਂ ਨੇ ਕਿਸੇ ਨੇ ਬੰਨਦੀ ਗੱਲ ਕੀਤੀ ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਵੀ ਸਾਡਾ ਜਿਹੜਾ ਤਿਹੜੀ ਮਰਗੀ ਉਹਨਾਂ ਦਾ ਕੀ ਬਣੂਗਾ ਗਰੀਬਾਂ ਦੇ ਘਰ ਜਿਹੜੇ ਟਹਿਗੇ ਉਹਨਾਂ ਨੇ ਆਪਣੀ ਗੱਲ ਰੱਖੀ ਕਿਸਾਨਾਂ ਨੇ ਜਿਹੜੇ ਠੇਕੇ ਤੇ ਜ਼ਮੀਨਾਂ ਲੈ ਰੱਖੀਆਂ ਸੀ ਉਹਨਾਂ ਨੇ ਆਪਣੀ ਗੱਲ ਸਾਰਿਆਂ ਨੇ ਰੱਖੀ ਸਾਰਿਆਂ ਦੇ ਉਹਨਾਂ ਨੂੰ ਬਹੁਤ ਤਸਲੀ ਨਾਲ ਜਿੰਨੇ ਕਿਸਾਨ ਸਾਥੀ ਆਏ ਸੀ ਸਾਰਿਆਂ ਦੀ ਬੀਬੀਆਂ ਵੀ ਜਿਹੜੇ ਸੀਗੇ ਉਹ ਵੀ ਸਾਰਿਆਂ ਦੀ ਗੱਲ ਸੁਣ ਕੇ ਉਹਨਾਂ ਨਾਲ ਆਹੀ ਗੱਲ ਵੀ ਮੈਂ ਤੁਹਾਡੇ ਨਾਲ ਖੜਾ ਤੁਹਾਡੀ ਪੂਰੀ ਮਦਦ ਹੈ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਵਾਸਤੇ ਹੱਕ ਢਾਈ ਹੈ ਇਹ ਅਸੀਂ ਕੇਂਦਰ ਸਰਕਾਰ ਡੱਟ ਕੇ ਖੜੀ ਹੈ ਮੀਟਿੰਗ ਹੈ ਜੇ ਦੇਖੋ ਪੈਕੇਜ ਵਾਲੀ ਗੱਲ ਹੈ ਜੇ ਉੱਥੇ ਮੀਟਿੰਗ ਚੱਲ ਰਹੀ ਹੈ ਕਿਉਂਕਿ ਬਹੁਤ ਸਾਰੇ ਕਈ ਸਾਥੀਆਂ ਨੇ ਆ ਵੀ ਕਿ ਆ ਵੀ ਸਾਨੂੰ ਇਤਤ ਤ 23 ਵਾਲਾ ਮੌਜਾ ਵੀ ਨਹੀਂ ਮਿਲਿਆ ਉਹਨਾਂ ਨੇ ਕਿਹਾ ਜੇ ਮੇਰੀ ਮੀਟਿੰਗ ਹੈ ਮੈਂ ਸਟੇਟ ਗਵਰਨਮੈਂਟ ਵਾਲੇ ਜਿਹੜੇ ਅਧਿਕਾਰੀ ਉਹਨਾਂ ਨੂੰ ਪੁੱਛੂੰਗਾ ਵੀ ਵਜ੍ਹਾ ਕੀ ਹੈ 23 ਤੇ ਜਿਹੜਾ ਮੌਜਾ ਸੀ ਉਹ ਕਿਉਂ ਕਿਵੇਂ ਕਿਵੇਂ ਰੁਕ ਗਿਆ ਉਹ ਸਾਰੀਆਂ ਗੱਲਾਂ ਕਰਕੇ ਉਹਦੇ ਬਾਅਦ ਕਰਨਗੇ ਹਿਮਾਚਲ ਪ੍ਰਦੇਸ਼ 'ਚ ਉਹਨਾਂ ਨੇ ਪੈਕੇਜ ਜਿਹੜਾ ਸੀਗਾ ਅਨਾਉਂਸ ਕਰਤਾ ਇੱਥੇ ਵਾਸਤੇ ਉਹ ਮੀਟਿੰਗ ਖਤਮ ਹੋਣ ਦੇ ਬਾਅਦ ਕਰਨਗੇ ਸਾਰਾ ਆਰਡੀਐਫ ਸਾਰੇ ਪੈਸੇ ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਹੈ ਸਾਹਿਬ ਆਫੀਸਰਸ ਦੇ ਨਾਲ ਗੱਲ ਹੋਊਗੀ ਬਿਹਤਰ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਇੱਥੇ ਹੁੰਦੇ ਤੇ ਆਪਣੀ ਗੱਲ ਬੜੇ ਮਜ਼ਬੂਤੀ ਨਾਲ ਰੱਖ ਸਕਦੇ ਸੀਗੇ ਉਹ ਤਾਂ ਬਿਮਾਰ ਹੈਗੇ ਹੈਗੇ ਉਹਨਾਂ ਦੇ ਨਾਲ ਸਾਡੀ ਸੰਤਾਵਨਾ ਹੈ ਵੀ ਤਗੜੇ ਹੋਣ ਪਰ ਸਾਡਾ ਉਸ ਤੋਂ ਵੀ ਜ਼ਿਆਦਾ ਸਾਨੂੰ ਦੁੱਖ ਹੈ ਵੀ ਪੰਜਾਬ ਅੱਜ ਬਹੁਤ ਹੀ ਬਿਮਾਰ ਹਾਲ 'ਚ ਹੈ ਤੇ ਉਹਨਾਂ ਦਾ ਕਿਵੇਂ ਲਾਜੂਗਾ ਉਹ ਲੋਕ ਪ੍ਰਧਾਨ ਮੰਤਰੀ ਕਹਿੰਦੇ ਦੇਖ ਰਿਹਾ ਸਾਂ